ਦੇ ਕਾਤਲਾਂ ਨੂੰ ਫਾਹੇ ਲਾਓ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਦੇ ਕਾਤਲਾਂ ਨੂੰ ਫਾਹੇ ਲਾਓ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ।
ਕਿ ਅੱਜ ਜ਼ੁਲਮਾਂ ਦੇ ਖਿਲਾਫ ਜੋ ਲੜਾਈ ਚੱਲ ਰਹੀ ਹੈ, ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਨਹੀਂ ਹੋ ਰਿਹਾ। ਜੋ ਅਗਲੇ ਪ੍ਰੋਗਰਾਮ ਹੈ, ਜਿਵੇਂ ਐਕਸ਼ਨ ਕਮੇਟੀ ਨਾਲ ਬੈਠਦੇ ਹੈ, ਉਹਨਾਂ ਨੂੰ ਸਾਰਾ ਕੁਝ
ਭਗਵੰਤ ਮਾਨ ਸਰਕਾਰ ਮੁਰਦਾਬਾਦ। ਨਰਿੰਦਰ ਦੀਪ ਦੇ ਕਾਤਲਾਂ ਨੂੰ ਫਾਹੇ ਲਾਓ। ਪਰਿਵਾਰ ਨੂੰ ਮੁਆਵਜ਼ਾ ਦਿਓ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਾਬਰ ਪੁਲਿਸ ਗੈਰਾਜ ਮੁਰਦਾਬਾਦ। ਭਗਵੰਤ ਮਾਨ।
ਜਵਾਬ ਦੇਵਾਂਗੇ। ਅੱਜ ਲੋਕ ਲਹਿਰ ਬਣਾਉਣ ਦੀ ਲੋੜ ਹੈ, ਅੱਜ ਇੱਕ ਉੱਠਣ ਦੀ ਲੋੜ ਹੈ ਕਿ ਅੱਜ ਇੱਕ ਦੀਪ ਬੁਝਿਆ ਹੈ, ਕੱਲ੍ਹ ਕੋਈ ਹੋਰ ਦੀਪ ਨਾ ਬੁਝੇ, ਕਿਉਂਕਿ ਮੇਰੇ ਨੌਜਵਾਨ, ਮੇਰੀਆਂ ਭੈਣਾਂ, ਉਹਨਾਂ ਨੇ ਅਗਲਾ ਜਿਹੜਾ ਪੰਜਾਬ, ਜਿਸ ਤਰ੍ਹਾਂ ਦਾ ਵੀ ਪੰਜਾਬ ਬਣਾਉਣਾ, ਉਹਨਾਂ ਨੇ ਬਣਾਉਣਾ ਹੈ। ਤਾਂ ਮੈਂ ਫੇਰ ਇੱਕ ਵਾਰੀ ਧੰਨਵਾਦ ਕਰਨਾ ਚਾਹੁੰਦਾ ਹਾਂ ਉਹਨਾਂ ਸਾਰਿਆਂ ਦਾ।
ਜਿੰਨੇ ਵੀ ਵਲੰਟੀਅਰ ਭਰਾ ਆਏ ਆ, ਪ੍ਰੈਸ।
ਲੋਕ ਏਕਤਾ ਜਿੰਦਾਬਾਦ। ਧੰਨਵਾਦ।
ਕਿ ਅੱਜ ਜ਼ੁਲਮਾਂ ਦੇ ਖਿਲਾਫ ਜੋ ਲੜਾਈ ਚੱਲ ਰਹੀ ਹੈ, ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਨਹੀਂ ਹੋ ਰਿਹਾ। ਜੋ ਅਗਲੇ ਪ੍ਰੋਗਰਾਮ ਹੈ, ਜਿਵੇਂ ਐਕਸ਼ਨ ਕਮੇਟੀ ਨਾਲ ਬੈਠਦੇ ਹੈ, ਉਹਨਾਂ ਨੂੰ ਸਾਰਾ ਕੁਝ
ਭਗਵੰਤ ਮਾਨ ਸਰਕਾਰ ਮੁਰਦਾਬਾਦ। ਨਰਿੰਦਰ ਦੀਪ ਦੇ ਕਾਤਲਾਂ ਨੂੰ ਫਾਹੇ ਲਾਓ। ਪਰਿਵਾਰ ਨੂੰ ਮੁਆਵਜ਼ਾ ਦਿਓ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਾਬਰ ਪੁਲਿਸ ਗੈਰਾਜ ਮੁਰਦਾਬਾਦ। ਭਗਵੰਤ ਮਾਨ। ਲੋਕ ਏਕਤਾ ਜਿੰਦਾਬਾਦ। ਧੰਨਵਾਦ।
ਜਿੰਨੇ ਵੀ ਵਲੰਟੀਅਰ ਭਰਾ ਆਏ ਆ, ਪ੍ਰੈਸ।
ਜਵਾਬ ਦੇਵਾਂਗੇ। ਅੱਜ ਲੋਕ ਲਹਿਰ ਬਣਾਉਣ ਦੀ ਲੋੜ ਹੈ, ਅੱਜ ਇੱਕ ਉੱਠਣ ਦੀ ਲੋੜ ਹੈ ਕਿ ਅੱਜ ਇੱਕ ਦੀਪ ਬੁਝਿਆ, ਕੱਲ ਕੋਈ ਹੋਰ ਦੀਪ ਨਾ ਬੁਝੇ, ਕਿਉਂਕਿ ਮੇਰੇ ਨੌਜਵਾਨ, ਮੇਰੀਆਂ ਭੈਣਾਂ, ਉਹਨਾਂ ਨੇ ਅਗਲਾ ਜਿਹੜਾ ਪੰਜਾਬ ਜਿਸ ਤਰ੍ਹਾਂ ਦਾ ਵੀ ਪੰਜਾਬ ਬਣਾਉਣਾ, ਉਹਨਾਂ ਨੇ ਬਣਾਉਣਾ ਹੈ। ਤਾਂ ਮੈਂ ਫੇਰ ਇੱਕ ਵਾਰੀ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਸਾਰਿਆਂ ਦਾ।